ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਘੁੰਮਦਾ ਰਹਿੰਦਾ ਸੀ ਸਾਡੇ ਸ਼ਹਿਰ ਜਿਹੜੀ ਸਮਝ ਮੰਡੀ ਹੈ ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਲਲਕੇ ਬੰਦੇ ਨੂੰ ਘੇਰ ਕੇ ਨਾਲ ਇਹਨਾਂ ਦੇ ਮੋਟਰਸਾਈਕਲ ਖੋਲੇਦੇ ਸੀ ਨਾਲ ਇਹਨਾਂ ਦੇ ਹਥਿਆਰਾਂ ਦੇ ਬਾਲ ਕਰਦੇ ਸੀ ਸਰ ਕਿੰਨੇ ਬੰਦੇ ਫੜੇ ਗਏ ਆ ਟੋਟਲ ਕਿੰਨੀਆਂ ਔਰਤਾਂ ਨੇ ਇਹਦੇ ਜਿਹੜੇ 12 ਬੰਦੇ ਫੜੇ ਗਏ ਨੇ ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ ਹਨ ਇਹ ਜਿਹੜਾ ਗ੍ਰੋ ਫੜਿਆ ਕੀ ਆਪਕਾ ਮੰਨਣਾ ਹੈ ਇਹ ਜਿਹੜਾ ਗ੍ਰੋ ਹੈ ਇਹ ਕਾਫੀ ਲੰਮੇ ਸਮੇਂ ਤੋਂ ਰੋਪੜ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਹੀ ਵਾਰਦਾਤਾ ਕਰਦੇ ਸੀ ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ 'ਤੇ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਹੀ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ ਉਹਨਾਂ ਕੋਲ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਮੋਟਰਸਾਈਕਲ ਵਗੈਰਾ ਇਹ ਖੋਲੇ ਲੈਂਦੇ ਸੀ ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਇੰਟਰ ਰਹਿੰਦਾ ਸੀ ਸਾਡੇ ਸ਼ਹਿਰ ਜਿਹੜੀ ਸਮਝ ਮੰਡੀ ਹੈ ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਲੜ ਕੇ ਬੰਦੇ ਨੂੰ ਘੇਰ ਕੇ ਨਾਲ ਇਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ ਨਾਲ ਇਹਨਾਂ ਦੇ ਹਥਿਆਰਾਂ ਦੇ ਬਾਰ ਕਰਦੇ ਸੀ ਸਰ ਕਿੰਨੇ ਬੰਦੇ ਫੜੇ ਗਏ ਆ ਟੋਟਲ ਕਿੰਨੀਆਂ ਔਰਤਾਂ ਨੇ ਇਹਦੇ ਜਿਹੜੇ 12 ਬੰਦੇ ਫੜੇ ਗਏ ਨੇ ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ ਸਰ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਨੂੰ ਆਕਤਾ ਨੂੰ ਸੈਕਸ ਐਕਟ ਜਿਹੜਾ ਉਹ ਵੀ ਚਲਾਇਆ ਜਾ ਰਿਹਾ ਸੀ ਅੱਜ ਇਹ ਗੱਲ ਜੇ ਸਾਹਮਣੇ ਨਹੀਂ ਪੂਰੀ ਆਈ ਸਾਹਮਣੇ ਹੋਂਦ ਤੇ ਜਿਹੜੀ ਮੈਂ ਵੀ ਉਹ ਵੀਡੀਓ ਦੇਖੀ ਸਰ ਇਹ ਕਿਸ ਤਰ੍ਹਾਂ ਮਤਲਬ ਜਿਹੜੀ ਇਹਨਾਂ ਦੀ ਗੱਲ ਹੈ ਇੱਕ ਲੁੱਟਖੋਆ ਮੋਟਰਸਾਈਕਲ ਖੋਹ ਲੈਣਾ ਜਾ ਕੇ ਉਸ ਤੋਂ ਪਰਸ ਖੋਹ ਲੈਣਾ ਇਸ ਤਰ੍ਹਾਂ ਦਾ ਗੰਗਾ ਸਾਰੇ ਇਹਨਾਂ ਦੇ ਨਾਲ ਹੋਰ ਵੀ ਸਾਥੀ ਨਾਲ ਦਿਉਣਗੇ ਹਾਂ ਇਹਨਾਂ ਦੇ ਸਾਡੇ ਕੋਲ ਪੰਜ ਸਾਥੀ ਜਿਹੜੇ ਅਜਿਹੇ ਤਿੰਨ ਔਰਤਾਂ ਦੋ ਆਦਮੀ ਆ ਉਹ ਮੌਕੇ ਤੋਂ ਉੱਥੋਂ ਵੱਜ ਗਏ ਇੱਕ ਆਪੀ ਲੰਮਾ ਚੌੜਾ ਇਹਦਾ ਗੈਂਗ ਸੀ ਇਹ ਔਰ ਇਹ ਸ਼ਹਿਰ ਇਹ ਕੁਛ ਥੋੜੇ ਜਿਹਾ ਨਸ਼ਾ ਲੈਣ ਦੇ ਵੀ ਆਦੀ ਨੇ ਨਸ਼ੇ ਦੀ ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅਨਜਾਨਦੇ ਸੇ ਔਰਤਾਂ ਵੱਲੋਂ ਪਰਗਲਾਇਆ ਜਾਂਦਾ ਸੀ ਭੋਲੇ ਭੋਲੇ ਲੋਕਾਂ ਨੂੰ ਹਾਂਜੀ ਹਾਂਜੀ ਫੇਰ ਲੁੱਟੇ ਜਾਂਦਾ ਸੀ ਹਾਂਜੀ ਹਾਂਜੀ ਤੇ ਕਿੰਨੇ ਲੋਕਾਂ ਦੇ ਖਿਲਾਫ ਟੋਟਲ ਜਿਹੜਾ ਮਾਮਲਾ ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ ਮੁਕਾਦਮਾ ਦਰਜ ਹੈ